ਦੇਸ਼ ਭਰ ਦੇ ਵਿੱਚ corona ਦੇ ਮਾਮਲੇ ਇੱਕ ਵਾਰ ਫਿਰ ਵਧਣੇ ਸ਼ੁਰੂ ਹੋ ਗਏ ਹੈ। Corona ਦਾ ਨਵਾਂ ਵੇਰੀਐਂਟ ਜੇ ਐਨ ਵਨ ਹੁਣ ਲਗਾਤਾਰ ਆਪਣੇ ਤੇਜ਼ੀ ਦੇ ਨਾਲ ਪੈਰ ਪਸਾਰ ਰਿਹਾ ਹੈ। ਅ, ਕੇਰਲਾ, ਰਾਜਸਥਾਨ ਤੇ ਤਮਾਮ ਹੋਰ ਜਿਹੜੇ ਸੂਬਿਆਂ ਦੇ ਵਿੱਚ ਜਿਹੜਾ ਜੇ ਐਨ ਵਨ ਦੇ ਨਵੇਂ ਜਿਹੜੇ ਕੇਸ, ਨਵੇਂ ਜਿਹੜੇ ਵੇਰੀਐਂਟ ਉਹਦੇ ਦੇਖਣ ਨੂੰ ਮਿਲੇ, ਜਿਸ ਤੋਂ ਬਾਅਦ ਹੁਣ ਅ, ਤਮਾਮ ਸਰਕਾਰਾਂ ਵੱਲੋਂ ਜਿਹੜਾ ਹੈ ਉਹ ਜਿਹੜੀ ਲੋਕਾਂ ਨੂੰ ਹਿਦਾਇਤਾਂ ਜਾਰੀ ਕੀਤੀ ਗਈ। ਕੇਂਦਰ ਵੱਲੋਂ ਜਿਹੜਾ ਹੈ ਉਹ ਹਿਦਾਇਤਾਂ ਜਾਰੀ ਕੀਤੀ ਗਈ ਹੈ ਸਾਰੇ ਸੂਬਿਆਂ ਨੂੰ, ਤੇ ਉਸ ਤੋਂ ਬਾਅਦ ਅ, ਪੰਜਾਬ ਸਰਕਾਰ ਦੇ ਸਵਾਸਥ ਮਹਿਕਮੇ ਵੱਲੋਂ ਵੀ ਜਿਹੜੀ ਹੈ ਹੁਣ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਤੇ ਅ, ਖਾਸ ਤੌਰ ਤੇ ਜਿਹੜੇ ਭੀੜ ਭਾੜ ਵਾਲੇ ਇਲਾਕੇ ਉਹਨਾਂ ਦੇ ਵਿੱਚ ਜਾਣ ਤੋਂ ਲੋਕਾਂ ਨੂੰ ਬਚਣ ਦੀ ਜਿਹੜੀ ਹੈ ਹਿਦਾਇਤ ਦਿੱਤੀ ਗਈ। ਇਸ ਤੋਂ ਇਲਾਵਾ ਹਸਪਤਾਲਾਂ ਦੇ ਵਿੱਚ ਜਿਹੜੇ ਵੀ ਮਰੀਜ਼ ਉਹ ਆ ਆ ਰਹੇ ਨੇ ਅ, ਤੇ ਜਾਂ ਉਹਨਾਂ ਦੇ ਤਿਮਾਰਦਾਰ ਜਿਹੜੇ ਹੈਗੇ ਉਹਨਾਂ ਨੂੰ ਮਾਸਕ ਪਾਉਣ ਲਈ ਜਿਹੜੀ ਹੈ ਉਹ ਉਹ ਅ, ਜਿਹੜਾ ਕੰਪਲਸਰੀ ਕੀਤਾ ਗਿਆ। ਇਸ ਤੋਂ ਇਲਾਵਾ ਡਾਕਟਰਸ, ਪੈਰਾਮੈਡੀਕਲ ਸਟਾਫ ਤੇ ਜਿਹੜਾ ਬਾਕੀ ਸਟਾਫ ਹੈਗਾ ਅ, ਉਹਨਾਂ ਨੂੰ ਵੀ ਹੁਣ ਮਾਸਕ ਪਾਉਣ ਦੀ ਜਿਹੜੀ ਦੁਬਾਰਾ ਤੋਂ ਹਿਦਾਇਤ ਦੇ ਦਿੱਤੀ ਗਈ ਹੈ। ਤੇ ਖਾਸ ਤੌਰ ਤੇ ਸਾਫ਼ ਕਿਹਾ ਗਿਆ ਜਿਸ ਤਰੀਕੇ ਨਾਲ ਮਾਮਲੇ ਲਗਾਤਾਰ ਵੱਧ ਰਹੇ ਨੇ ਇਹ ਤੇ ਅ, ਇਸ ਦੀ ਅਗਰ ਕਿਸੇ ਦੇ ਵਿੱਚ ਵੀ ਅਗਰ ਖਾਂਸੀ, ਜ਼ੁਕਾਮ, ਸਰਦੀ ਦੇ ਕੋਈ ਵੀ ਲੱਛਣ ਪਾਏ ਜਾਂਦੇ ਨੇ, ਬੁਖਾਰ ਹੁੰਦਾ ਅ, ਤੇ ਉਹ ਜਿਹੜੇ ਕੋਵਿਡ ਦਾ ਐਸ ਓ ਪੀ ਜਿਹੜੀ ਹੈਗੀ ਕੋਵਿਡ ਉੱਨੀ ਦੇ, ਉਹਦੀ ਪਾਲਣਾ ਕਰਨੀ ਬੇਹੱਦ ਲਾਜ਼ਮੀ ਹੈਗੀ। ਤੇ ਹੁਣ ਅ, ਇੱਕ ਵਾਰ ਫਿਰ ਤੋਂ ਜਿਹੜਾ ਮਾਸਕ ਨੇ ਜਿਹੜੀ ਐਂਟਰੀ ਕਰ ਲਿੱਤੀ ਹੈਗੀ ਤੇ ਹਸਪਤਾਲਾਂ ਦੇ ਵਿੱਚ ਮਾਸਕ ਪਾਉਣਾ ਅ, ਪੂਰੀ ਤਰੀਕੇ ਨਾਲ ਜਿਹੜਾ ਲਾਜ਼ਮੀ ਕਰ ਦਿੱਤਾ ਗਿਆ। ਤੇ ਤਮਾਮ ਜਿਹੜੇ ਸੂਬਿਆਂ ਦੇ ਵਿੱਚ ਹੁਣ ਅਮ, ਅ, ਜਿਹੜਾ corona ਨੂੰ ਲੈ ਕੇ ਇੱਕ ਵਾਰ ਫਿਰ ਤੋਂ ਜਿਹੜੀ ਅਲਰਟਨੈਸ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਚ ਵੀ ਜਿਹੜੀ ਅਲਰਟਨੈਸ ਹੁਣ ਸ਼ੁਰੂ ਹੋ ਗਈ ਹੈ। ਅਸੀਂ ਇਸ ਵੇਲੇ ਮੋਹਾਲੀ ਦੇ ਫੇਸ ਛੇ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਥੇ ਵੀ ਹੁਣ ਹੌਲੀ ਹੌਲੀ ਲੋਕਾਂ ਨੇ ਇੱਥੋਂ ਮਾਸਕ ਪਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਹੁਣ ਜਿਸ ਤਰੀਕੇ ਨਾਲ ਹਿਦਾਇਤਾਂ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਇਹ ਤੇ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਕੋਵਿਡ ਉੱਨੀ ਦੇ ਜਿਹੜੇ ਐਸ ਓ ਪੀ ਹੈ ਉਸ ਦਾ ਪਾਲਣ ਕਰਨਾ ਬੇਹੱਦ ਜ਼ਰੂਰੀ ਹੈਗਾ। ਤੇ ਉਸੇ ਨੂੰ ਦੇਖਦੇ ਹੋਏ ਹੁਣ ਜਿਹੜੀ ਹੈ ਲੋਕਾਂ ਨੂੰ ਹਿਦਾਇਤਾਂ ਦਿੱਤੀਆਂ ਗਈ ਹੈ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਣ ਤੋਂ ਬਚੋ, ਅ, ਜੇਕਰ ਜ਼ਿਆਦਾ ਜ਼ਰੂਰੀ ਹੈ ਤਾਂ ਉੱਥੇ ਮਾਸਕ ਪਾ ਕੇ ਜਾਓ। ਤੇ ਇਸ ਤੋਂ ਇਲਾਵਾ ਅ, ਜਿਹੜਾ ਉਹ ਅਗਰ ਕਿਸੇ ਦੇ ਵਿੱਚ ਲੱਛਣ ਪਾਏ ਜਾਣ, ਉਹ ਉਹ ਖੁਦ ਦੀ ਜਿਹੜੀ ਹੈ ਉਹ ਮੈਡੀਕਲ ਜਿਹੜੀ ਉਹ ਨਾ ਕਰੇ, ਬਲਕਿ ਮੈਡੀਕੇਸ਼ਨ ਨਾ ਕਰੇ, ਬਲਕਿ ਡਾਕਟਰ ਨੂੰ ਤੁਰੰਤ ਦਿਖਾਏ ਤੇ ਡਾਕਟਰ ਦੀ ਸਲਾਹ ਤੋਂ ਬਾਅਦ ਹੀ ਕੋਈ ਵੀ ਜਿਹੜੀ ਦਵਾਈ ਉਹ ਲਿੱਤੀ ਹੀ ਜਾਵੇ। ਅਗਰ ਕਿਸੇ ਦੇ ਵਿੱਚ corona ਪੋਜ਼ੀਟਿਵ ਪਾਇਆ ਜਾਂਦਾ ਹੈ ਤਾਂ ਉਹ ਤੁਰੰਤ ਖੁਦ ਨੂੰ ਆਈਸੋਲੇਟ ਕਰ ਲਏ, ਸੱਤ ਦਿਨ ਉਹ ਵੱਖਰੇ ਕਮਰੇ ਦੇ ਵਿੱਚ ਰਹੇ। ਤੇ ਇੱਥੇ ਦੀ ਜੇਕਰ ਗੱਲ ਕਰੀਏ, ਇੱਥੇ ਤਮਾਮ ਜਿਹੜੀ ਤਿਆਰੀਆਂ ਕੀਤੀ ਗਈ, ਇੱਥੇ ਕੋਵਿਡ ਵਾਰਡ ਇੱਕ ਵਾਰ ਫਿਰ ਤੋਂ ਇਸਟੈਬਲਿਸ਼ ਕਰ ਦਿੱਤਾ ਗਿਆ ਤੇ ਜਿੱਥੇ ਹੁਣ ਅਗਰ ਕੋਈ ਕੋਵਿਡ ਪੋਜ਼ੀਟਿਵ ਮਰੀਜ਼ ਆਉਂਦਾ ਹੈ ਤਾਂ ਉਹਦੇ ਲਈ ਇੱਥੇ ਉਹ ਤਿਆਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਸੀਂ ਦੇਖੋ ਸਟ੍ਰੈਚਰ ਦੇ ਉੱਤੇ ਵੀ ਪੂਰੇ ਹੁਣ ਸ਼ੀਟਸ ਪਾ ਦਿੱਤੀਆਂ ਗਈਆਂ ਤੇ ਤਾਂ ਕਿ ਅਗਰ ਕੋਈ ਇਸ ਤਰ੍ਹਾਂ ਦਾ ਮਰੀਜ਼ ਆਉਂਦਾ ਹੈ ਤਾਂ ਉਸ ਦੇ ਲਈ ਕਿਵੇਂ ਹਿਦਾਇਤਾਂ ਜਿਹੜੀ ਹੈ ਇਸ ਨਾਲ ਦੀ ਨਾਲ ਕੀਤੀਆਂ ਜਾਣੀ ਹੈ, ਕਿਸ ਤਰੀਕੇ ਦੇ ਐਸ ਓ ਪੀਜ਼ ਜਿਹੜੇ ਅਪਣਾਏ ਜਾਣੇ ਨੇ। ਡਾਕਟਰਸ ਨੂੰ ਤੇ ਮੈਡੀਕਲ ਸਟਾਫ ਹੈ, ਪੈਰਾਮੈਡੀਕਲ ਸਟਾਫ ਹੈ, ਉਹਨਾਂ ਸਾਰਿਆਂ ਨੂੰ ਜਿਹੜੀ ਹੈ ਹੁਣ ਮਾਸਕ ਪਾਉਣ ਲਈ ਜਿਹੜੀ ਹੈ ਉਹ ਕੰਪਲਸਨ ਕਰ ਦਿੱਤੀ ਗਈ ਹੈ, ਹੁਣ ਉਹਨਾਂ ਨੂੰ ਪਾਉਣਾ ਬੇਹੱਦ ਜ਼ਰੂਰੀ ਹੋਵੇਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਜਿਹੜੇ ਤਮਾਮ ਜਿਹੜੀ ਹੈ ਨ- ਨਿਯਮ ਹੈਗੇ ਕਿ ਹੱਥ ਨੱਕ ਟ- ਨੂੰ ਕਿਵੇਂ ਢੱਕ ਕੇ ਰੱਖਣਾ ਹੈ, ਕਿਵੇਂ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਪ੍ਰੈਗਨੈਂਟ ਲੇਡੀਜ਼ ਨੂੰ ਬਚਾਉਣਾ, ਉਹ ਤਮਾਮ ਜਿਹੜੀ ਐਸ ਓ ਪੀਜ਼ ਜਿਹੜੀ ਪਹਿਲਾਂ ਸੀਗੀ ਉਹ ਇੱਕ ਵਾਰ ਫਿਰ ਤੋਂ ਐਸ ਓ ਪੀਜ਼ ਨੂੰ ਜਿਹੜਾ ਲਾਗੂ ਕਰਨ ਦਾ ਫੈਸਲਾ ਜਿਹੜਾ ਉਹ ਸਰਕਾਰਾਂ ਵੱਲੋਂ ਕੀਤਾ ਗਿਆ ਤੇ ਇਸ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਮੋਹਾਲੀ।